Subscribe ਕਰੋ ਸਾਡੇ ਚੈਨਲ ਨੂੰ ਤੇ ਬੈਲ ਆਈਕਨ ਤੇ ਕਲਿੱਕ ਕਰੋ ਤਾਂ ਜੋ ਤੁਸੀਂ ਦੇਖ ਸਕੋ ਸਾਡੀ ਵੀਡੀਓ ਸਭ ਤੋਂ ਪਹਿਲਾਂ। ਹੈਲੋ ਦੋਸਤੋ, ਅੱਜ ਮੈਂ ਲੈ ਕੇ ਆਇਆ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਨੂਰਾਂ ਸਿਸਟਰਸ ਦੀ। ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਸਾਡਾ ਚੈਨਲ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਇਦਾਂ ਦੀ ਵੀਡੀਓ ਲਿਆਂਦਾ ਰਹਿੰਦਾ ਹਾਂ। ਚਲੋ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਇਹ ਵੀਡੀਓ। ਸੁਲਤਾਨਾ ਨੂਰਾਂ ਦਾ ਜਨਮ 1992 ਵਿੱਚ ਹੋਇਆ ਅਤੇ ਜੋਤੀ ਨੂਰਾਂ ਦਾ ਜਨਮ 24 ਫਰਵਰੀ 1994 ਨੂੰ ਪਿੰਡ ਫਿਲੌਰੀ, ਜੋ ਕਿ ਜਲੰਧਰ ਵਿੱਚ ਹੈ, ਉੱਥੇ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਗੁਲਸ਼ਨ ਮੀਰ ਹੈ, ਜੋ ਇੱਕ ਮਸ਼ਹੂਰ ਸੂਫੀ ਸਿੰਗਰ ਹਨ। ਮਿਊਜ਼ਿਕ ਦਾ ਸ਼ੌਂਕ ਨੂਰਾਂ ਸਿਸਟਰ ਨੂੰ ਆਪਣੀ ਦਾਦੀ ਬੀਬੀ ਨੂਰਾਂ ਤੋਂ ਪਿਆ ਸੀ, ਜੋ ਕਿ ਆਪਣੇ ਟਾਈਮ ਦੀ ਇੱਕ ਮਸ਼ਹੂਰ ਸੂਫੀ ਸਿੰਗਰ ਸੀ ਅਤੇ ਸਿੰਗਿੰਗ ਦੀ ਇਸ ਰੁਚੀ ਨੂੰ ਦੇਖਦਿਆਂ ਹੋਇਆ ਉਹਨਾਂ ਦੇ ਪਿਤਾ ਨੇ ਫੈਸਲਾ ਕੀਤਾ ਸੀ ਕਿ ਉਹ ਆਪਣੀ ਕੁੜੀਆਂ ਨੂੰ ਇੱਕ ਸੂਫੀ ਸਿੰਗਰ ਬਣਾਉਣਗੇ ਅਤੇ ਉਹਨਾਂ ਨੇ ਉਹਨਾਂ ਨੂੰ ਸੂਫੀ ਸਿੰਗਿੰਗ ਦੀ ਟ੍ਰੇਨਿੰਗ 10 ਸਾਲ ਤੱਕ ਦਿੱਤੀ ਸੀ। ਜੋਤੀ ਨੂਰਾਂ ਜਦੋਂ 10-12 ਸਾਲ ਦੀ ਹੋਈ, ਉਸਨੇ ਇੱਕ ਪੰਜਾਬੀ ਸ਼ੋਅ ਨਿੱਕੀ ਆਵਾਜ਼ ਪੰਜਾਬ ਦੀ ਵਿੱਚ ਪਾਰਟੀਸਪੇਟ ਕੀਤਾ ਸੀ। ਨੂਰਾਂ ਸਿਸਟਰ ਦੇ ਕਰੀਅਰ ਦੀ ਸ਼ੁਰੂਆਤ ਹੋਈ ਜਦੋਂ MTV ਦਾ ਇੱਕ ਸ਼ੋਅ ਆਇਆ ਸੀ, MTV sound trip. ਉਸ ਵਿੱਚ ਉਹਨਾਂ ਨੇ ਗਾਣਾ ਗਾਇਆ ਟੁੰਗ ਟੁੰਗ, ਜੋ ਬਹੁਤ ਹਿੱਟ ਰਿਹਾ ਸੀ। ਉਸ ਤੋਂ ਬਾਅਦ ਨੂਰਾਂ ਸਿਸਟਰ ਨੂੰ ਦੂਜਾ ਮੌਕਾ ਵੀ MTV ਵੱਲੋਂ ਹੀ ਮਿਲਿਆ ਸੀ, ਜਦੋਂ ਉਹਨਾਂ ਦੀ ਮਿਊਜ਼ਿਕ ਸੀਰੀਜ਼ ਕੋਕ ਸਟੂਡੀਓ ਆਇਆ ਸੀ ਅਤੇ ਸ਼ੋਅ ਦੀ ਸ਼ੁਰੂਆਤ ਵਿੱਚ ਉਹਨਾਂ ਨੇ ਇੱਕ ਬਹੁਤ ਪਪੂਲਰ ਸੂਫੀ Song ਗਾਇਆ ਅੱਲਾਹੂ। ਸ਼ੋਅ ਦੇ ਅੰਤ ਵਿੱਚ ਉਹਨਾਂ ਨੇ ਜਗਜੀਤ ਸਿੰਘ ਦਾ ਗਾਇਆ ਹੋਇਆ ਗਾਣਾ ਲੌਂਗ ਦਾ ਲਿਸ਼ਕਾਰਾ ਗਾਇਆ ਅਤੇ ਉਸ ਸ਼ੋਅ ਤੋਂ ਬਾਅਦ ਉਹਨਾਂ ਦਾ ਨਾਮ ਨੂਰਾਂ ਸਿਸਟਰ ਪੈ ਗਿਆ ਸੀ। ਫਿਰ ਨੂਰਾਂ ਸਿਸਟਰ ਨੇ ਬਾਲੀਵੁੱਡ ਦਾ ਰੁਖ ਕੀਤਾ ਅਤੇ ਬਾਲੀਵੁੱਡ ਦੀ ਕਈ ਹਿੱਟ ਫਿਲਮਾਂ ਵਿੱਚ, ਜਿਵੇਂ ਕਿ ਹਾਈਵੇ, ਸੁਲਤਾਨ, ਦੰਗਲ ਅਤੇ ਹੋਰ ਵੀ ਕਈ ਹਿੱਟ ਫਿਲਮਾਂ ਵਿੱਚ ਗਾਣੇ ਗਾਏ ਨੇ ਅਤੇ ਹੁਣ ਤੱਕ ਨੂਰਾਂ ਸਿਸਟਰ ਨੂੰ ਬਹੁਤ ਸਾਰੇ ਅਵਾਰਡ ਵੀ ਮਿਲ ਚੁੱਕੇ ਹਨ। ਸੁਲਤਾਨਾ ਨੂਰਾਂ ਦਾ ਨਿਕਾਹ ਇੱਕ ਮੁਸਲਿਮ ਫੈਮਿਲੀ ਵਿੱਚ ਹੋਇਆ ਅਤੇ ਜੋਤੀ ਨੂਰਾਂ ਦੀ ਲਵ ਮੈਰਿਜ ਹੋਈ, ਜਿਸ ਦੀ ਨਿਊਜ਼ ਤੁਸੀਂ TV 'ਚ ਵੀ ਦੇਖੀ ਹੋਏਗੀ। ਅਗਰ ਤੁਸੀਂ ਉਹ ਨਿਊਜ਼ ਹੁਣ ਤੱਕ ਨਹੀਂ ਦੇਖੀ, ਮੈਂ ਉਹਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਹੈ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ।
ਜੇਕਰ ਆਪਾਂ ਨੂਰਾਂ ਸਿਸਟਰ ਦੇ ਸ਼ੌਂਕਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਸਿੰਗਿੰਗ ਦਾ ਸ਼ੌਂਕ ਹੈ ਅਤੇ ਉਹਨਾਂ ਦੇ ਫੇਵਰਟ ਸਿੰਗਰ ਹਨ ਮਾਸਟਰ ਸਲੀਮ। ਇਹ ਸੀ ਨੂਰਾਂ ਸਿਸਟਰ ਦੀ ਪੂਰੀ ਬਾਇਓਗ੍ਰਾਫੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇੱਕ ਵਾਰ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਇੱਕ ਲਾਈਕ ਕਰਨ ਨਾਲ ਸਾਡਾ ਹੌਸਲਾ ਵੱਧਦਾ ਹੈ। ਅਗਰ ਤੁਸੀਂ ਇੱਦਾਂ ਦੀ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।